ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਫਾਈਨਲੀ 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 ਤਿੰਨ ਸਾਲਾਂ ਬਾਅਦ ਆਪਾਂ ਚੱਲੇ ਆ ਇੰਡੀਆ। ਇੰਡੀਆ ਮਤਲਬ ਪੰਜਾਬ, ਪੰਜਾਬ ਚ ਪਿੰਡ ਜੌਲਾਂ। ਤੇ ਛੱਡਣ ਚੱਲੇ ਆਪਾਂ ਨੂੰ ਸਰਦਾਰ ਗੁਰਦੀਪ ਸਿੰਘ ਜੀ ਫਾਦਰ ਸਾਹਿਬ, ਕੋਮਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਗਗਨਾ ਜੀ।
ਸਤਿ ਸ਼੍ਰੀ ਅਕਾਲ ਜੀ।
ਗਗਨਾ, ਕਿੱਦਾਂ ਫੀਲ ਹੋ ਰਿਹਾ ਮੈਂ ਇੰਡੀਆ ਜਾ ਰਿਹਾ ਯਾਰ?
ਉਹਦਾ ਤੁਸੀਂ ਦੱਸੋ, ਤੁਹਾਨੂੰ ਕਿਵੇਂ ਫੀਲ ਹੋ ਰਿਹਾ? ਮੈਨੂੰ ਤਾਂ ਵਧੀਆ ਹੋ ਰਿਹਾ।
ਮੈਨੂੰ ਤਾਂ ਮੈਂ ਤਾਂ ਖੁਸ਼ੀ ਬਹੁਤ ਆ, ਤੂੰ ਦੱਸ ਤੇਰਾ ਜੀ ਨਹੀਂ ਕਰਦਾ?
ਨਾ ਨਾ ਜੀ ਤਾਂ ਹਲੇ ਤਾਂ ਨਹੀਂ ਕਰਦਾ, ਹਾਲੇ ਤਾਂ ਨਾ।
ਹਜੇ ਨਵਾਂ ਆਇਆ। ਕੋਮਲ
ਮੇਰਾ ਕਰਦਾ, ਮੈਨੂੰ ਹੋ ਗਏ ਢਾਈ ਸਾਲ ਤਿੰਨ।
ਢਾਈ ਸਾਲ ਕੋਮਲ ਨੂੰ ਹੋ ਗਏ, ਤਿੰਨ ਸਾਲਾਂ ਬਾਅਦ ਮੈਂ ਚੱਲਿਆ। ਅੱਗੇ ਤਾਂ ਮੈਂ ਇੱਕ ਸਾਲ 'ਚ ਦੋ ਗੇੜੇ ਮਾਰਿਆ ਸੀ ਪਹਿਲੇ ਡੇਢ ਕੁ ਸਾਲ 'ਚ, ਤੇ ਹੁਣ ਤਿੰਨ ਸਾਲ ਹੋ ਗਏ, ਮਤਲਬ ਊਂ ਆਪਾਂ ਨੂੰ ਇਟਲੀ 'ਚ ਪੰਜ ਸਾਲ ਪੂਰੇ ਹੋ ਗਏ। ਤਿੰਨ ਸਾਲਾਂ ਬਾਅਦ ਚੱਲੇ ਆ, ਦੇਖਦੇ ਆ। ਐਤਕੀ ਵੀ ਮਸਾਂ ਹੀ ਸਬੱਬ ਬਣਿਆ, ਪਿਛਲੀ ਵਾਰ ਵੀ ਜਾਂਦਾ ਰਹਿ ਗਿਆ, ਐਤਕੀ ਵੀ ਮਸਾਂ ਹੀ ਵੀ ਛੁੱਟੀ ਛਾਟੀ ਮਸਾਂ ਹੀ ਮਿਲੀ ਆ, ਫੇਰ ਚੱਲੇ ਆ। ਹੁਣ ਚੱਲੇ ਵੀ ਬਾਹਲੇ ਦਿਨਾਂ ਖਾਤਰ ਨਹੀਂ ਹੈਗੇ, ਮਸਾਂ ਮਹੀਨਾ ਕੁ ਮਹੀਨੇ ਦੀ ਛੁੱਟੀ ਮਸਾਂ ਮਿਲੀ ਆ। ਤੇ ਏਅਰਪੋਰਟ ਨੂੰ ਚੱਲੇ ਆ, ਟਾਈਮ ਹੋ ਗਿਆ ਅੱਠ ਵੱਜ ਗਏ, ਅਜੇ ਛੱਡਣ ਚੱਲੇ ਨੇ, ਉੱਥੇ ਜਾ ਕੇ ਦੇਖਦੇ ਆ ਬਾਅਦ ਫਲਾਈਟ ਨਾ ਲੇਟ ਲੂਟ ਹੋਵੇ, ਬਾਕੀ ਸਾਰਾ ਕੁਝ ਸਰ ਜੂਗਾ। ਤੇ ਏਅਰਲਾਈਨ ਹੈਗੀ ਆਪਣੀ ਗੋਲਫ, GOLF AIRLINE ਆ। ਬਹਿਰੀਨ ਆਪਣੀ ਸਟੇ ਆ, ਸਟੇ ਦੋ ਘੰਟਿਆਂ ਦੀ ਆ ਤੇ ਦਸ ਕੁ ਘੰਟੇ ਲੱਗ ਜਾਣੇ ਆ ਮਤਲਬ ਇੰਡੀਆ ਜਾਂਦਿਆਂ ਨੂੰ। ਤੇ ਉੱਥੇ ਜਿਹੜੇ ਬੰਦੇ ਆਪਾਂ ਲੈਣ ਆਉਣਗੇ ਸਾਰਿਆਂ ਨੂੰ ਮਿਲਾਵਾਂਗੇ ਤੁਹਾਨੂੰ। ਤੇ ਚੱਲਦੇ ਆ। ਚਲੋ ਧੁੰਦ ਧੁੰਦ ਅੱਜ ਯਾਰ ਮਿਲਾਨੋ ਵਾਲੀ ਸਾਈਡ ਵੀ ਹੋਈ ਪਈ ਆ, ਮਿਲਾਨ ਵਾਲੀ ਸਾਈਡ ਦੇਖੋ ਕਿੰਨੀ ਧੁੰਦ ਹੋਈ ਪਈ ਆ। ਸਾਨੂੰ ਐਂ ਸੀ ਇਕੱਲੇ ਕਰਮੋਨਾ 'ਚ ਹੀ ਪੈਂਦੀ ਆ ਧੁੰਦ, ਮਿਲਾਨੋ 'ਚ ਵੀ ਵੱਧ ਪਈ ਪਈ ਆ। ਚਲੋ ਮਿਲਦੇ ਆ ਏਅਰਪੋਰਟ ਤੇ ਜਾ ਕੇ, ਆਜੋ ਮਿੱਤਰੋ। ਲੋ ਵੀ ਮਿੱਤਰੋ, ਫਾਈਨਲੀ ਧੁੱਪ ਨਿਕਲ ਆਈ ਤੇ ਇਟਲੀ 'ਚ ਕਹਿੰਦੇ ਬਰਫੋ ਬਰਫ ਹੋਇਆ ਪਿਆ ਕੰਮ। ਉਹ ਦੇਖੋ ਸਾਹਮਣੇ ਪਹਾੜਾਂ ਤੇ, ਕਿਆ ਬਾਤ ਹੈ, ਕਿੰਨੇ ਸੋਹਣੇ ਲੱਗ ਰਹੇ ਨੇ। ਏਅਰਪੋਰਟ ਰਹਿ ਗਿਆ ਸਾਡਾ ਸੋਲਾਂ ਮਿੰਟ ਦਾ ਰਾਹ, ਅਠਾਰਾਂ ਕਿਲੋਮੀਟਰ, ਤੇ ਬਸ ਪਹੁੰਚਣ ਵਾਲੇ ਆ। ਧੁੱਪ ਨਿਕਲ ਆਈ ਆ ਜਿੱਦਾਂ ਕਿੱਦਾਂ ਕਿ ਪਹਾੜ ਮੈਨੂੰ ਬੜੇ ਨਾਈਸ ਲੱਗ ਰਹੇ ਨੇ। ਦੇਖੋ ਯਾਰ, ਬੜਾ ਵਿਊ ਚੈੱਕ ਕਰੋ ਤੁਸੀਂ, ਬੱਲਾ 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 ਬੱਲਾ। ਚੱਲ ਕੇ ਆਵਾਂਗੇ ਇਸ ਤੋਂ ਬਾਅਦ ਉਧਰ ਨੂੰ ਆ ਕੇ, ਇੰਡੀਆ ਤੋਂ ਆ ਕੇ ਜਾ ਕੇ ਆਵਾਂਗੇ ਪਹਾੜਾਂ ਤੇ। ਲੈ ਵੀ ਮਿੱਤਰੋ, ਏਅਰਪੋਰਟ ਤੇ ਆ ਗਏ। ਕਹਿੰਦੇ ਆ ਇਕੱਠ ਹੀ ਬਹੁਤ ਆਇਆ ਤਾਂ ਮੈਨੂੰ ਸਾਰੀ ਦੁਨੀਆ ਚੱਲੀ ਇੰਡੀਆ ਨੂੰ, ਅੱਧੇ ਇੰਡੀਆ ਨੂੰ, ਅੱਧੇ ਕਿਤੇ ਹੋਰ। ਕਿਆ ਬਾਤ ਹੈ, ਕਿਆ ਬਾਤ ਹੈ। ਧੁੰਦ ਵਾਲੀ ਏਅਰਪੋਰਟ ਤੇ ਊਂ ਧੁੱਪ ਨਿਕਲੀ ਹੋਈ ਆ, ਦੇਖੋ ਤੁਸੀਂ। ਨਾਲੇ ਇੰਨੇ ਇੰਨਾ ਉੱਤੇ ਵੀ ਨਹੀਂ ਹੈਗੇ ਆਪਾਂ ਵੀ, ਐ ਪਹਾੜੀ ਇਲਾਕਾ ਵੀ ਕਿਤੇ ਬੱਦਲ ਤੁਰੇ ਫਿਰਦੇ ਨੇ। ਨੋ ਜੀ ਨੋ। ਲੈ ਵੀ ਹੁਣ ਤੁਹਾਨੂੰ ਉਤਰਦੇ ਹੋਏ ਮਿਲਦੇ ਆ, ਕਿਆ ਬਾਤ ਹੈ। ਓਏ ਮਿੱਤਰੋ, ਪਾਰਕਿੰਗ ਲਾ ਕੇ ਔਖੇ ਸੌਖੇ, ਅੱਜ ਇਕੱਠ ਹੀ ਬਹੁਤ ਯਾਰ, ਪਾਰਕਿੰਗ ਮਸਾਂ ਮਿਲੀ ਆ। ਤੇ ਹੁਣ ਅਸੀਂ ਚੱਲੇ ਆ ਏਅਰਪੋਰਟ ਦੇ ਅੰਦਰ ਨੂੰ। ਇੱਥੇ ਉਹ ਹੁੰਦਾ ਵੀ ਅੰਦਰ ਤੱਕ ਜਾ ਸਕਦੇ ਆ ਬੰਦੇ ਜਿਹੜੇ ਨਾਲ ਆਉਂਦੇ ਆ, ਆਪਣੇ ਇੰਡੀਆ ਵਾਂਗੂ ਵੀ ਬਾਹਰ ਹੀ ਖੜ ਕੇ ਮੁੜ ਜਾਂਦੇ ਆ। ਹੁਣ ਕੋਮਲ ਹੁਣੀ ਟੈਚੀ ਉੱਥੇ ਰਖਾ ਕੇ ਆਉਣਗੇ ਜਿੱਥੇ ਉਹ ਚੈੱਕ ਜਿਹਾ ਹੁੰਦਾ ਹੁੰਦਾ, ਚੈੱਕ ਆਊਟ ਨਹੀਂ ਵੀ ਟੈਚੀ ਜੇ ਲੰਘ ਜਾਂਦੇ ਇੱਥੋਂ, ਅਲੱਗ ਬੰਦਾ ਅਲੱਗ ਹੋ ਜਾਂਦਾ। ਹਾਂ, ਇਮੀਗ੍ਰੇਸ਼ਨ ਤੱਕ ਛੱਡ ਕੇ ਆਉਣਗੇ ਅੱਜ, ਇਮੀਗ੍ਰੇਸ਼ਨ ਕਰਾ ਕੇ ਆਉਣਗੇ। ਕੋਮਲ ਦੀ ਚੱਲਦੀ ਹੈ ਇੱਥੇ ਪੂਰੀ। ਮਤਲਬ ਪਰ ਆ ਗਏ ਗਲਤ, ਇੱਕ ਮਿੰਟ ਉਧਰ ਆ, ਹਾਂ ਉਹਦੇ ਉੱਥੇ ਆ ਜਿੱਥੇ ਮਾਈਨਸ ਤਿੰਨ ਲਿਖਿਆ।
ਲੈ ਵੀ ਹੁਣ ਤੁਹਾਨੂੰ ਬਾਹਰੋਂ ਜਾ ਕੇ ਏਅਰਪੋਰਟ ਦਾ ਹਾਲ ਚਾਲ ਦਿਖਾਉਣੇ ਆ। ਆ ਧਿਆਨ ਰੱਖਿਓ ਵੀ ਤੁਸੀਂ ਕਿੱਧਰੋਂ ਆਏ ਹੋ, ਬਾਅਦ 'ਚ ਹੋਰ ਕਿਤੇ ਪਾਰਕਿੰਗ 'ਚ ਗੁੰਮ ਜਾ। ਆਪਾਂ ਡਿਪਾਰਚਰ ਵਾਲੇ ਚ ਆ ਦੇ ਇੱਥੇ ਅਟੈਚ ਡੁੱਚ ਜਮਾ ਹੁੰਦੇ ਆ ਫਿਰਦੇ ਆ ਉਹਨਾਂ ਲੋਕ ਅੰਦਰ ਹੀ ਸਾਰੇ ਗਿੱਧਾ ਹੀ ਪੈ ਰਿਹਾ। ਗਗਨੇ, ਕਿੱਦਾਂ ਦੀ ਫੀਲਿੰਗ ਆ ਰਹੀ ਆ? ਵਾਪਸ ਆਉਣ ਨੂੰ ਜੀ- ਦਿਲ ਤਾਂ ਨਹੀਂ ਕਰ ਰਿਹਾ?
ਨਹੀਂ ਨਹੀਂ, ਦਿਲ ਨਹੀਂ ਨਹੀਂ।
ਦੱਸ ਦੇ, ਹੁਣ ਤਾਂ ਲੈ ਜਾਂਦੇ ਆ। ਇੱਧਰ ਜਾਣਾ, ਇੱਧਰ ਆ ਜਾਓ, ਆ ਜਾਓ। ਆਹ ਹੁੰਦਾ ਮਤਲਬ ਏਅਰਲਾਈਨਾਂ ਦਾ ਹਿਸਾਬ ਕਿਤਾਬ, ਜਿਵੇਂ ਇੱਥੇ ਵਿਜ ਵਾਲਿਆਂ ਦਾ ਹੋਊ, ਸਾਰੀਆਂ ਏਅਰਲਾਈਨਾਂ ਉਹਨਾਂ ਦੀਆਂ, ਅੱਗੇ ਦੂਜੀਆਂ ਹੋਣਗੀਆਂ ਸਾਰੀਆਂ। ਆਪਣਾ ਹੈਗਾ ਤੇਰਾਂ ਨੰਬਰ ਤੋਂ, ਆਹ ਗਿਆਰਾਂ ਆ ਗਿਆ। ਆ ਜਾਓ, ਆ ਜਾਓ ਮੁੰਡਿਓ। ਅਸੀਂ ਯਾਰ ਰੇੜੀ ਨਹੀਂ ਕੱਢੀ, ਰੇੜੀ ਸਾਨੂੰ ਉੱਥੇ ਲੱਭੀ ਨਹੀਂ। ਆ ਗਿਆ, ਆ ਗਿਆ। ਲੋ ਮਿੱਤਰੋ, ਪਹੁੰਚ ਗਏ ਤੇਰਾਂ ਨੰਬਰ ਕਾਊਂਟਰ ਤੇ। ਲਾਈਨ ਚੈੱਕ ਕਰ ਸਕਦੇ ਹੋ ਤੁਸੀਂ। ਜਹਾਜ਼ ਫੁੱਲ ਹੀ ਜਾਣਾ ਕੋਲ ਅੱਜ,
ਮੈਂ ਕਿਹਾ ਤੁੰਨ ਕੇ ਭੇਜਾਂਗੇ, ਦੇਖੀ ਅੱਜ।
ਦੇਖ ਲੈ ਇਹ ਜਾਣਾ ਨਾਲ ਹੁਣ ਤਾਂ
ਨਹੀਂ ਯਾਰ, ਬਹੁਤ ਘੱਟ ਵਾਲਾ ਜੱਜ, ਮੈਂ ਤਾਂ ਨਹੀਂ ਸੀਟ ਨਹੀਂ ਮਿਲੀ।
ਘੱਟ ਸੀਟ ਨਹੀਂ ਮਿਲੀ। ਇਹ ਤਾਂ ਕੈਸ਼ ਕਰਾਉਣ ਨੂੰ ਫਿਰਦਾ, ਕੈਸ਼ ਔਨ ਡਿਲੀਵਰੀ ਹੋਣੀ ਚੱਕ।
ਉਹੀ ਉਹ ਕਹਿੰਦੇ ਨਹੀਂ ਹੈ, ਨਹੀਂ ਗੱਲਬਾਤ। ਉਹ ਪਹਿਲਾਂ ਇੱਕ ਦੋ ਦਿਨ ਪਹਿਲਾਂ ਲੈ ਲੈਂਦੇ, ਮਿਲ ਜਾਂਦੀ, ਹੁਣ ਨਹੀਂ ਜਮਾਂ ਵੀ ਨਾ।
ਹੂੰ ਹੁਣ ਚੋਇਸ ਹੈ ਨਹੀਂ, ਛੁੱਟੀ ਵੀ ਨਹੀਂ ਲਗਾਈ ਹੁਣ। ਕੋਈ ਨੀ, ਮਗਰੀ ਆ ਜੀ ਮੇਰੇ।
ਚੱਲ ਹੁਣ ਅਗਲੇ ਮਹੀਨੇ ਗੁਰੀ ਨਾਲ ਆਵਾਂਗੇ, ਗੁਰੀ ਨਾਲ।
ਪਹਿਲਾਂ ਪਹਿਲਾਂ ਪਿਛਲੇ ਪਿਛਲੇ ਹਫ਼ਤੇ ਨਹੀਂ, ਦੋ ਦਿਨ ਪਹਿਲਾਂ ਅਵਤਾਰ ਨੂੰ ਚੜ੍ਹ ਕੇ ਹਟੇ ਆ।
ਹਾਂ, ਹੁਣ ਗੁਰੀ ਨਾਲ ਆਵਾਂਗੇ।
ਹਾਂ,
ਗੁਰੀ ਹਰੇਕ ਸਾਲ ਜਾਂਦਾ ਨਾ।
ਗੁਰੀ ਰੇ ਤਿੰਨ ਸਾਲ ਹੋ ਗਏ ਉਹਨੂੰ ਜਾਂਦੇ ਨੂੰ, ਲਾਰੀ ਲਾਈ ਜਾਂਦਾ ਤਿੰਨ ਸਾਲਾਂ ਦਾ। ਲੈ ਮਿੱਤਰੋ, ਲੈਣ ਦੇਖੋ ਜੀ। ਤੇ ਮਿੱਤਰੋ, ਬੋਰਡਿੰਗ ਹੋ ਗਈ ਆਪਣੀ। ਬੰਦੇ ਇੱਧਰ ਜਹਾਜ਼ ਜਹਾਜ਼ਾਂ ਦਾ ਜਾਇਜ਼ਾ ਲੈ ਲਿਆ।
ਹਾਂ,
ਲੈ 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 ਲੈ, ਧੋ ਰਿਆ, ਧੋਤਾ ਧੋਤਾ,
ਕਿਵੇਂ, ਕਿਹੜਾ ਜਹਾਜ਼ ਵਧੀਆ ਲੱਗਿਆ?
ਲਵਾ ਕੇ ਆਂਦਾ ਆ ਦੇ
ਆਜੋ ਮਾੜਾ ਜਿਹਾ ਆਪਾਂ ਵੀ ਦਿਖਾ ਦਈਏ।
ਸਾਰੇ ਵਧੀਆ ਨੇ।
ਆਜੋ ਆਜੋ, ਇੱਧਰ ਨੂੰ ਜਾਣਾ, ਇੱਧਰ ਨੂੰ ਆਜੋ ਆਜੋ।
ਇੱਧਰਲੇ ਪਾਸੇ ਖੋਲਿਆ।
ਉਹ ਬੈਟਰੀ ਵਾਲਾ ਸਮਾਨ ਨਹੀਂ, ਜੇ ਕੋਈ ਬੈਟਰੀ ਵਾਲਾ ਸਮਾਨ ਆ ਉਹ ਹੱਥ 'ਚ ਫੜਨੇ ਪੈਂਦੀ ਆ। ਬੈਟਰੀ ਕੱਢ ਕੇ ਉੱਧਰ ਸਾਈਡ ਵਾਲਿਆਂ ਨੂੰ ਫੜਾਈ, ਬੈਟਰੀਆਂ ਹੱਥ 'ਚ ਤੇ ਸਮਾਨ ਅੰਦਰ ਟੈਚੀ 'ਚ। ਲਓ ਵੀ ਮਿੱਤਰੋ, ਇੱਧਰ ਖੜੇ ਆ ਸਾਰੇ ਜਹਾਜ਼।
ਬੈਟਰੀ ਉਹ ਚ ਹੁੰਦੀ ਆ ਹੈਂਡ ਬੈਗ ਚ। ਹੈਂਡ ਬੈਗ ਮੈਂ ਹਾਂ,
ਹੁਣ ਤੁਸੀਂ ਜਾਇਜ਼ਾ ਲੈ ਲਿਆ ਬਾ, ਉਹ ਤੋਂ ਅੱਗੇ ਨਹੀਂ ਜਾ ਸਕਦੇ ਤੁਸੀਂ।
ਉਹ ਨਹੀਂ ਛੱਡੇ ਹੋਣੇ ਆ।
ਉਹ ਖੜਾ ਆ ਨਵੀਂ ਏਅਰ ਦੇਖੀ ਆ, ਏ ਵਾ ਏਅਰ ਆ ਬਾਤ ਹੈ।
ਆਹ ਨਾ ਲੱਗਦਾ।
ਆਪਣੀ ਇਹ ਗੋਲਫ। ਚਲ ਆਜੋ ਚੱਲੀਏ ਅੱਗੇ। ਲੋ ਵੀ ਮਿੱਤਰੋ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਜਹਾਜ਼ ਜਹੂਜ ਦੇਖ ਲਏ ਤੇ ਹੁਣ ਆਪਾਂ ਵਧੀਆ ਆਪਦੇ ਸਫ਼ਰਾਂ ਵੱਲ ਨੂੰ।
ਜਿਹੜੀ ਕੈਨੇਡਾ ਤੋਂ ਆਉਂਦੀ, ਇੱਥੇ ਸਟੇ ਕਰਕੇ ਮਿਨੀਮਮ ਚਾਰਜ ਹੁੰਦੀ ਆ, ਉਹ ਬਹੁਤ ਹੁੰਦੀ।
ਗਗਨਾ ਜੀ ਜਾਣਾ, ਦੇਖ ਲਓ ਹੁਣ ਤਾਂ ਮੌਕਾ
ਨਹੀਂ ਨਹੀਂ, ਕੋਈ ਵਧੀਆ
ਵਤਨਾਂ ਨੂੰ ਮੁੜਨਾ, ਵਤਨਾਂ ਨੂੰ।
ਬਾ। ਇੱਥੇ ਤੱਕ ਬੰਦੇ ਆਉਂਦੇ ਆ ਬਾਬੇ, ਇੱਥੋਂ ਮੁੜ ਜਾਂਦੇ ਆ ਜਿਹੜੇ ਨਾਲ ਆਉਂਦੇ ਆ ਬੰਦੇ।
ਵਧੀਆ।
ਇਦੋਂ ਅੱਗੇ ਆਪ ਹੀ ਜਾਣਾ, ਇਦੋਂ ਅੱਗੇ ਬੋਰਡਿੰਗ ਵਗੈਰਾ ਹੁੰਦੀ ਆ।
ਦੇਖੋ ਤੁਸੀਂ ਇੰਡੀਆ ਦਾ ਹਾਲ ਤਿੰਨ ਸਾਲਾਂ ਬਾਅਦ ਵੀ ਕੀ ਬਦਲਿਆ।
ਤਿੰਨ ਸਾਲਾਂ ਬਾਅਦ ਮਹੀਨਾ ਜਾਂਦੇ ਆ ਹਾਰਨ ਜਾ ਕੇ।
ਹਾਰਨ ਹੁਰਨ ਸੁਣੋ ਉੱਥੇ ਦੇ।
ਹਾਂ, ਗੱਡੀ ਚਲਾਉਣੀ ਪਹਿਲਾਂ ਦੇਖਣੇ ਪੈਣੇ ਆ ਕਿਹੜੀ ਸਾਈਡ ਜਾਣਾ। ਚਲੋ ਠੀਕ ਆ, ਵੱਧਦੇ ਆ ਆਪਾਂ ਅੰਦਰ ਨੂੰ। ਚੱਲ ਠੀਕ ਆ ਗਗਨ, ਓਕੇ ਭਰਾ, ਮਿਲਦੇ ਆ।
ਓਕੇ ਬਾਈ ਜੀ, ਓਕੇ, ਮਿਲਦੇ ਆ ਜਲਦੀ।
ਓਕੇ ਜੀ, ਓਕੇ, ਬਾਏ ਬਾਏ, ਮਿਲਦੇ ਆ ਮਹੀਨੇ ਬਾਅਦ।
ਓਕੇ ਕੋਮਲ ਜੀ, ਬਾਏ ਬਾਏ ਕਰ ਦੋ ਵਲੌਗ ਵਾਲਿਆਂ ਨੂੰ। ਠੀਕ ਆ ਡੈਡੀ, ਮਿਲਦੇ ਆ। ਓਕੇ ਓਕੇ ਬਾਬੇ, ਹੁਣ ਤੁਹਾਨੂੰ ਅੰਦਰ ਜਾ ਕੇ ਮਿਲਦੇ ਆ, ਉੱਥੋਂ ਬਸ ਆਪਾਂ ਲੰਘ ਜਾਣਾ। ਬਾਏ ਬਾਏ, ਟਾਟਾ ਟਾਟਾ ਕਰ ਦੋ ਤਿੰਨੇ ਜਣੇ। ਲਓ ਵੀ ਮਿੱਤਰੋ, ਦੁਕਾਨਾਂ ਹੀ ਦੁਕਾਨਾਂ, ਦਾਰੂ ਹੀ ਦਾਰੂ, ਸੈਂਟ ਹੀ ਸੈਂਟ, ਮੇਕਅਪ ਹੀ ਮੇਕਅਪ, ਇਹੋ ਜਿਹਾ ਕੋਈ ਮਿਲਣਾ ਇੱਥੋਂ ਤੁਹਾਨੂੰ ਸਾਰੇ। ਤੇ ਆਪਣਾ ਹੁਣ ਗੇਟ ਹੈਗਾ ਵੀਹ, ਉਧਰ ਚੱਲੇ ਆ ਵੀਹ ਕੰਨੀ। ਹਾਂ, ਬਾਕੀ ਆਪਣਾ ਚੈੱਕਅਪ ਹੋ ਗਿਆ ਸਾਰਾ, ਚੈੱਕਅਪ ਮਤਲਬ ਵੀ ਸਿਕਿਉਰਿਟੀ ਚੈੱਕ ਜਿਹਾ ਹੋ ਗਿਆ ਸਾਰਾ। ਹੁਣ ਅੱਗੇ ਜਾ ਕੇ ਬਸ ਇਮੀਗ੍ਰੇਸ਼ਨ ਜੀ ਹੋਊ ਮਾੜੀ ਮੋਟੀ। ਉੱਥੋਂ ਇੱਧਰੋਂ ਜਾਣ ਵੇਲੇ ਤਾਂ ਇਹਨਾਂ ਨੇ ਕੀ ਕਰਨਾ ਹੁੰਦਾ, ਪਾਸਪੋਰਟ ਦੇਖ ਕੇ ਚਾੜ ਦੇਣਾ ਆਪਣਾ ਇੰਡੀਅਨ ਹੁੰਦਾ ਜਿਹੜਾ। ਉੱਧਰੋਂ ਆਉਂਦੇ ਹੋਏ ਹੁੰਦਾ ਗਾ ਵੀ ਸਿਓਰ ਨਾ ਦੇਖਣੀ ਆ, ਫਿਰ ਸਾਰਾ ਸਰਚ ਕਰਦੇ ਆ ਵੀ ਹੈਗਾ ਬੰਦਾ ਇੱਧਰਲਾ ਕਿ ਨਹੀਂ। ਇੱਧਰੋਂ ਦਾ ਪਾਸਪੋਰਟ ਦੇਖ ਕੇ ਚਾੜ ਦਿੰਦੇ ਆ ਵੀ ਬਸ ਉੱਧਰਲਾ ਜਾਂਦਾ ਜਾਵੇ ਆਪਦੀ ਕੰਟਰੀ ਨੂੰ।
ਬਾਕੀ ਪੰਜਾਬ ਜਾਣ ਦੀ ਖੁਸ਼ੀ ਬਹੁਤ ਆ ਮਿੱਤਰੋ, ਤਿੰਨ ਸਾਲ ਬਾਅਦ ਚੱਲੇ ਆ, ਆਨੰਦ ਜਿਹਾ ਆਈ ਜਾਂਦਾ। ਲੱਡੂ ਜੇ ਫੁੱਟ ਰਹੇ ਆ, ਡੈਡੀ ਪਹਿਲਾਂ ਕਹਿੰਦਾ ਕਹਿੰਦਾ ਲੱਡੂ ਜੇ ਫੁੱਟਦੇ ਹੋਣਗੇ, ਉਹੀ ਕੰਮ ਹੋਇਆ ਪਿਆ ਵੀ ਲੱਡੂ ਜੇ ਫੁੱਟ ਰਹੇ ਨੇ ਪੂਰੇ। ਆ ਇਹਨਾਂ ਨੇ ਹੁਣ ਨਵਾਂ ਬਣਾਇਆ ਸਾਰਾ, ਉਹ ਤਿੰਨ ਸਾਲ ਪਹਿਲਾਂ ਜਦੋਂ ਮੈਂ ਗਿਆ ਸੀ ਉਦੋਂ ਹੈ ਨਹੀਂ ਸੀ। ਆਹ ਡੋਲਚੇ ਗਬਾਨਾ ਦਾ ਸ਼ੋਰੂਮ ਬਣਾਤਾ ਨਵਾਂ, ਇੱਧਰ ਗੁੱਚੀ ਦਾ, ਮਤਲਬ ਬੜੇ ਬੜੇ ਬ੍ਰਾਂਡ ਵੀ ਵਾੜ ਤੇ ਇਹਨਾਂ ਨੇ ਲਿਆ ਕੇ ਉਰੇ। ਹੁਣ ਇੱਧਰ ਦਾ ਭਰਾਵੋ ਰਿਚ ਕਿੱਡ ਹੀ ਵੜਦੇ ਆ, ਰਿਚ ਕਿੱਡ। ਦੇਖੋ ਗੁੱਚੀ ਵਾਲਿਆਂ ਦਾ ਅੰਦਰੋਂ ਕਿਆ ਬਾਤ ਹੈ। ਵੀਹ ਯਾਰ ਵੀਹ ਤੋਂ ਅੱਗੇ ਪਤਾ ਨਹੀਂ ਮੇਰਾ ਕਿਹੜਾ ਹੁਣ ਵੀਹ ਕਿਹੜਾ ਇੱਕ ਹੀ ਹੁੰਦਾਗਾ, ਵੀਹ ਵੀ ਕਾਫੀ ਹੁੰਦੇ ਆ। ਦੇਖਦਾ ਮੈਂ ਟਿਕਟ ਕੱਢ ਕੇ ਪਹਿਲਾਂ ਮਾੜਾ ਮੋਟਾ ਨਾਲੇ ਕੋਈ ਖਾਣੇ ਪੀਣੇ ਆ, ਪਹਿਲਾਂ ਉਹ ਕਰਾ ਲਈਏ ਇੱਕ ਵਾਰ ਵੀ, ਜਿਹੜਾ ਪਾਸਪੋਰਟ ਵਗੈਰਾ ਚੈੱਕ ਕਰਦੇ ਹੁੰਦੇ ਆ, ਉਸ ਤੋਂ ਬਾਅਦ ਚੱਲਦੇ ਆ ਅੱਗੇ ਨੂੰ। ਮਿੱਤਰੋ ਪੈਣ ਲੱਗ ਗਏ ਸੱਪ ਵਿੰਗ ਜੇ, ਅਸੀਂ ਕਰਦੇ ਨੇ ਜਾਣਾ ਆਪਾਂ ਉਧਰ। ਕਿਆ ਬਾਤ ਹੈ, ਕਿਆ ਬਾਤ ਹੈ। ਕਰਾ ਲਈਏ ਹੁਣ ਲਾਈਨ, ਇੱਥੇ ਵੀ ਲੱਗਣਾ ਪੈਣਾ ਫਲਾਈਟ 'ਚ ਹੁੰਦਾ ਡੇਢ ਕੁ ਘੰਟਾ ਹੀ ਰਹਿ ਗਿਆ, ਟਾਈਮ ਜੇਦੀ ਪਹੁੰਚਾਂਗੇ ਮੈਨੂੰ ਲੱਗਦਾ। ਕੋਈ ਮੈਨੂੰ ਦਿਖ ਵੀ ਨਹੀਂ ਰਿਹਾ ਮੇਰੇ ਨਾਲ ਦਾ, ਲੇਟ ਪਤਾ ਨਹੀਂ ਕਿੱਥੇ ਹੋ ਗਏ ਯਾਰ। ਚੱਲ ਪਹੁੰਚ ਹੀ ਜਾਣਾ ਟਾਈਮ ਸਰ, ਨਹੀਂ ਉਹਨਾਂ ਵਾਂਗੂ ਦੋ ਦਿਨ ਪਹਿਲਾਂ ਮੇਰੇ ਕੋਲੋਂ ਲੰਘੇ, ਸਾਡੀ ਫਲਾਈਟ ਦਾ ਟਾਈਮ ਹੋ ਗਿਆ, ਫਲਾਈਟ ਦਾ ਟਾਈਮ ਹੋ ਗਿਆ, ਐਂ ਕਹਿ ਕਹਿ ਕੇ ਲੰਘਦੇ ਅੱਧੇ ਤਾਂ। ਉਹੀ ਸਿਸਟਮ ਨਹੀਂ ਆਪਾਂ ਕਰ ਲਾਂਗੇ, ਪਰੇ ਹੋ ਜਾ ਪਰੇ ਹੋ ਜਾ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਆਪਣੇ ਗੇਟ ਨੰਬਰ ਵੀਹ ਸਤਾਈ ਤੇ। ਤੇ ਅੱਜ ਯਾਰ ਮੈਂ ਇੱਕ ਚੀਜ਼ ਦੇਖੀ, ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਸੀ ਪਿੱਛੇ ਵੀ ਲੋਕ ਐਂ ਲੰਘ ਜਾਂਦੇ ਆ ਵੀ ਮੇਰੀ ਫਲਾਈਟ ਆ ਫਲਾਈਟ ਆ, ਕਈ ਲੋਕ ਉਹਨਾਂ ਨੂੰ ਲੰਘਣ ਨਹੀਂ ਦਿੰਦੇ, ਰੋਕ ਲੈਂਦੇ ਆ। ਮਤਲਬ ਪੁਲਿਸ ਵੀ ਆ ਕੇ ਉਹਨਾਂ ਨੂੰ ਕਹਿੰਦੀ ਵੀ ਲੰਘ ਲੈਣ ਦੇ, ਕੋਈ ਨਹੀਂ, ਉਹਦੀ ਫਲਾਈਟ ਮਿਸ ਹੋ ਜਾਣੀ ਆ, ਨਾ ਲੰਘਣ ਹੀ ਨਹੀਂ ਦਿੰਦੇ, ਮੂਹਰੇ ਐਂ ਅੜ ਕੇ ਖੜ੍ਹ ਜਾਂਦੇ ਆ। ਜ਼ਿਆਦਾਤਰ ਇਹ ਕਰਦੇ ਆ ਅਮੈਰੀਕਾ ਵਾਲੇ, ਤੁਰਕੀ ਵਾਲੇ, ਉਹ ਸੀਗੇ ਜ਼ਿਆਦਾਤਰ ਵੀ ਰੋਕਣ ਵਾਲੇ। ਹੇਟ ਜਿਹੀ ਯਾਰ ਲੋਕਾਂ 'ਚ, ਪਤਾ ਨਹੀਂ ਕਿਉਂ ਵੀ ਲੰਘ ਲੈਣ ਦੇ ਕੋਈ ਨਹੀਂ, ਅਗਲੇ ਦੀ ਜੇ ਫਲਾਈਟ ਲੇਟ ਆ ਲੰਘਣ ਹੀ ਨਹੀਂ ਦਿੰਦੇ ਸੀ। ਤੇ ਚਲੋ ਆਪਾਂ ਹੁਣ ਪਹੁੰਚ ਗਏ ਵੀਹ ਸਤਾਈ ਨੰਬਰ 'ਤੇ। ਤੇ ਇੱਥੋਂ ਮੈਨੂੰ ਲੱਗਦਾ ਸਾਨੂੰ ਤੋਰ ਕੇ ਜਹਾਜ਼ 'ਚ ਬਿਠਾਉਣਗੇ, ਕਿਉਂਕਿ ਇਹ ਥੱਲੇ ਵਾਲੀ ਮੰਜ਼ਿਲ ਆ, ਉੱਤੇ ਵਾਲੀ ਮੰਜ਼ਿਲ 'ਤੇ ਉਹ ਗੇਟ ਜੇ ਲੱਗਦੇ ਹੁੰਦੇ ਆ ਜਾ ਕੇ ਗੇਟ ਜਹਾਜ਼ ਨਾਲ। ਇੱਥੋਂ ਮੈਨੂੰ ਲੱਗਦਾ ਸਾਨੂੰ ਤੋਰ ਕੇ ਲੈ ਕੇ ਜਾਣਗੇ ਉਹਦੇ ਆ ਥੱਲੇ ਵਾਲੀ ਮੰਜ਼ਿਲ ਦੀਆਂ ਸੀ ਜਾਂ ਬੱਸ ਬੁੱਸ 'ਚ ਦੇਖਦੇ ਕਿਵੇਂ ਲੈ ਕੇ ਜਾਂਦੇ ਆ। ਤੇ ਗਿਆਰਾਂ ਵੱਜ ਕੇ ਬਾਰਾਂ ਦਸ 'ਤੇ ਆਪਣੀ ਫਲਾਈਟ ਆ, ਸਾਢੇ ਗਿਆਰਾਂ ਬਿਠਾਉਣ ਲੱਗਣਗੇ ਜਹਾਜ਼ 'ਚ। ਬੱਸ ਲੇਟ ਲੂਟ ਨਾ ਹੋਵੇ ਯਾਰ, ਨਹੀਂ ਤਾਂ ਬੁਰਾ ਹਾਲ ਹੋ ਜਾਂਦਾ। ਚੱਲੀ ਜਾਣ ਸਾਰਾ। ਇੱਥੋਂ ਪਹਿਲਾਂ ਬਹਿਰੀਨ ਜਾਣਾ, ਬਹਿਰੀਨ ਦੋ ਘੰਟਿਆਂ ਦੀ ਸਟੇ ਆ ਉੱਥੇ, ਬੱਸ ਦੋ ਦੀ ਹੋਵੇ, ਜ਼ਿਆਦਾ ਦੀ ਨਾ ਕਰਾ ਦੇਣ, ਫਿਰ ਅੱਗੇ ਜਾਣਾ। ਜੁੜੇ ਰਹੋ, ਆ ਤੁਹਾਨੂੰ ਸਾਰਾ ਇੱਕ ਵਲੋਗ 'ਚ ਹੀ ਬਣਾ ਲੈਣਾ ਆਪਾਂ ਘਰ ਤੱਕ ਜਾਂਦੇ ਨੇ ਇੰਡੀਆ। ਮਿਲਦੇ ਆ ਘਰਦਿਆਂ ਨੂੰ ਜਾ ਕੇ। ਚਲੋ ਜੀ। ਲੋ ਵੀ ਮਿੱਤਰੋ, ਲਾਈਨ ਤੁਸੀਂ ਦੇਖ ਸਕਦੇ ਆ, ਆਪਾਂ ਐਂਡ ਤੇ ਜਾਣਾ ਜਮਾ ਐਂਡ ਤੇ। ਉਹਨਾਂ ਨੇ ਕਿਹੜਾ ਸੀਟਾਂ ਪਹਿਲਾਂ ਲੈ ਲੈਣੀਆਂ ਵਿੰਡੋ ਸੀਟਾਂ, ਆਪਾਂ ਨੂੰ ਉਹਨਾਂ ਨੇ ਵਿੰਡੋ ਸੀਟ ਮਿਲ ਗਈ ਬਾਬੇ ਉਹ ਬਹਾਨੇ ਨਾਲ। ਪਤਾ ਨਹੀਂ ਲੋਕ ਇੰਨਾ ਟਾਈਮ ਖੜ ਕੇ ਕੀ ਕਰਦੇ ਹੁਣ, ਇਹਨਾਂ ਨੂੰ ਡੇਢ ਡੇਢ ਘੰਟਾ ਹੋ ਗਿਆ ਅੱਧੇ ਨੂੰ ਖੜਿਆਂ ਨੂੰ। ਲਓ ਮਿੱਤਰੋ, ਜਦੋਂ ਤੁਹਾਨੂੰ ਦੱਸਿਆ ਸੀ ਬੱਸ 'ਚ ਬਿਠਾਤਾ ਇਹਨਾਂ ਨੇ, ਬੱਸ 'ਚ ਹੁਣ ਲੈ ਕੇ ਜਾਣਗੇ ਜਹਾਜ਼ ਕੋਲੇ, ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ।
ਲਓ ਵੀ ਮਿੱਤਰੋ, ਵਿੰਡੋ ਸੀਟ ਦੇ ਨਾਲ ਨਾਲ ਆਪਾਂ ਨੂੰ ਐਮਰਜੈਂਸੀ ਵਾਲੀ ਸੀਟ ਮਿਲ ਗਈ। ਜਿਹੜਾ ਗੇਟ ਜਿਹਾ ਖੁੱਲਦਾ ਹੁੰਦਾ, ਇਹਦੇ ਹਿਸਾਬ ਨਾਲ ਆਪਣੀਆਂ ਲੱਤਾਂ ਵੀ ਬਹੁਤ ਖੁੱਲੀਆਂ ਨੇ, ਨਹੀਂ ਇੱਥੇ ਆ ਜਾਂਦੀ ਹੁੰਦੀ ਆ। ਹੁਣ ਆਪਾਂ ਨੂੰ ਲੱਤਾਂ ਵੀ ਖੁੱਲੀਆਂ ਮਿਲ ਗਿਆ, ਸਪੇਸ ਵਾਧੂ, ਭਾਵੇਂ ਲੇਟੋ ਇੱਥੇ। ਪਰ ਇੱਕ ਜ਼ਿੰਮੇਵਾਰੀ ਵੀ ਹੁੰਦੀ ਹੈ ਬੰਦੇ ਦੀ, ਇਹ ਨਹੀਂ ਟਾਕੀ ਖੋਲ੍ਹਣੀ ਹੁੰਦੀ ਐਮਰਜੈਂਸੀ ਚਾਹ ਵਾਲੀ। ਦੇਖੋ ਬਾਹਰ ਆ ਕਿਹੜੇ ਖੜਾ ਗਾ, ਲਾ ਕੰਪਾਨੀ। ਬੱਲਾ ਬੱਲਾ, ਦੇਖੋ ਪਹਾੜ ਦੇਖ ਰਹੇ ਇਟਲੀ ਦੇ ਬਾਬੇ, ਕਿਆ ਗੱਲਬਾਤ ਹੈ। ਖਾਣ ਪੀਣ ਨੂੰ ਦੇ ਦੇਣ ਬਾਬਾ, ਉਹ ਪਲੇਟਾਂ ਜਿਹੀਆਂ ਇੱਥੇ ਲੱਗੀਆਂ ਨਹੀਂ, ਉਹੀ ਦੇਖਦਾ ਸੀ ਮੈਂ, ਉਹ ਚੀਜ਼ ਇੱਥੇ ਹੈ ਨਹੀਂ, ਉਹ ਪਤਾ ਨਹੀਂ ਕਿੱਧਰੋਂ ਨਿਕਲਦਾ। ਬਾਅਦ ਚੋਂ ਦੇਖਦੇ ਆ। ਚਲੋ, ਮੈਂ ਕਦੇ ਬੈਠਾ ਨਹੀਂ ਐਮਰਜੈਂਸੀ ਸੀਟ ਜੀ ਤੇ। ਖਾਣ ਜਦੋਂ ਖਾਣ ਪੀਣ ਆਊ ਉਦੋਂ ਮਿਲਦੇ ਆ ਹੁਣ ਤੁਹਾਨੂੰ। ਬਾਕੀ ਉੱਡ ਉੱਡ ਕੇ ਦਿਖਾਉਂਦੇ ਆ, ਉੱਡ ਕੇ। ਲੈ ਵੀ ਕਦੇ ਤੁਹਾਨੂੰ ਇਟਲੀ ਇੰਨੇ ਉੱਤੋਂ ਨਹੀਂ ਦਿਖਾਈ, ਅੱਜ ਆਹ ਦੇਖ ਲਓ ਇਟਲੀ ਦੇ ਰੰਗ। ਦੇਖੋ ਪਿੰਡ ਇਟਲੀ ਦੇ ਚਣਿਆ ਪਿਆ ਨਾ ਕੰਮ ਪੂਰਾ। ਉਹ ਲੇਕ ਆ ਗਈ ਕੋਮੋ ਵਾਲੀ। ਵੀ ਮਿੱਤਰੋ, ਮੀਲ ਆ ਗਿਆ ਆਪਣਾ ਪਹਿਲਾਂ। ਆਪਾਂ ਲੈਤੀ ਪੀਣ ਨੂੰ ਪੈਪਸੀ ਤੇ ਨਾਲ ਪਾਣੀ ਲੈਤਾ। ਇਹ 'ਚ ਪਤਾ ਨਹੀਂ ਕੀ ਹੋਊਗਾ, ਦੇਖਦੇ ਆ ਬਾਅਦ 'ਚ ਖੋਲ ਕੇ। ਆ ਸਬਜ਼ੀਆਂ ਜਿਹੀਆਂ ਨੇ, ਆਈਸਕ੍ਰੀਮ ਆ, ਚਾਹ ਬਣਾਉਣੀ ਆ, ਡਬਲ ਰੋਟੀ ਜੀ ਆ। ਤੇ ਬਸ ਜਾ ਰਹੇ ਆ ਉੱਡਦੇ। ਲੈ ਵੀ ਮਿੱਤਰੋ, ਬਹਿਰੀਨ ਪਹੁੰਚ ਹੋ ਗਿਆ, ਕਹਿੰਦੇ ਮੁੰਡੇ ਬਹਿਰੀਨ। ਹਨੇਰਾ ਹੋ ਗਿਆ ਬਹਿਰੀਨ ਪਹੁੰਚਦਿਆਂ ਨੂੰ।
ਇੱਥੇ ਵੀ ਜਾਣਾ ਵਾਈਫਾਈ?
ਹਾਂ, ਇੱਥੋਂ ਹੋ ਜਾਣਾ। ਹੁਣ ਟ੍ਰਾਂਸਫਰ ਕਰਦੇ ਆਂ ਹੁਣ ਹੋਰ ਜਹਾਜ਼ 'ਚ ਬਿਠਾਉਣ। ਲਓ ਵੀ ਮਿੱਤਰੋ, ਇਹ ਸਾਢੇ ਦਸ ਜਹਾਜ਼ ਉੱਡਣਾ, ਇਹਨਾਂ ਨੇ ਘੰਟਾ ਪਹਿਲਾਂ ਹੀ ਵਾੜ ਲਏ ਇਹਨਾਂ ਦੇ ਬੰਦੇ। ਹੁਣ ਇੱਥੋਂ ਆਪਣੀ ਹੈਗੀ ਆ ਫਲਾਈਟ ਸਿੱਧਾ ਦਿੱਲੀ ਦੀ, ਦਿੱਲੀ ਤੋਂ ਗੱਡੀ 'ਚ ਜਾਵਾਂ। ਹਨੇਰਾ ਹੋਇਆ ਪਿਆ, ਦਿੱਲੀ ਆਪਾਂ ਹਨੇਰੇ ਹੋਏ ਪਹੁੰਚਣਾ ਰਾਤ ਦੇ ਦੋ ਵਜੇ, ਦੋ ਨਹੀਂ ਤਿੰਨ ਚਾਰ ਵਜੇ।
ਉੱਥੋਂ ਵੀ ਇੱਧਰ ਨੂੰ ਆ।
ਲੋ ਵੀ ਬਾਬਿਓ, ਪਹੁੰਚ ਗਿਆ ਬੰਦਾ ਇੰਡੀਆ। ਆ ਜਾ ਵੀ ਆ ਜਾ ਮਿੰਦੀ, ਇਹਨੂੰ ਕਹਿ ਦੇ ਹੁਣ।
ਹਾਂ ਬਈ, ਇਹਨੂੰ ਕਹਿੰਦੇ ਆਪਾਂ ਆ ਜਾਣ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ, ਕੀ ਹਾਲ ਚਾਲ ਜੀ?
ਕਿਉਂ ਵੀ ਕਿਵੇਂ ਆ?
ਲੈ ਮਿੱਤਰੋ, ਬੰਦੇ ਆ ਗਏ ਇੱਧਰ, ਸਤਿ ਸ੍ਰੀ ਅਕਾਲ ਕਰੋ ਮਾੜੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਕੋਮਲ ਜੀ, ਮਹਿੰਦੀ ਜੀ,
ਸਤਿ ਸ੍ਰੀ ਅਕਾਲ। ਅਸੀਂ ਅਸੀਂ ਆਪਦੀ ਸੇਵਾ ਫੁੱਲ ਨਿਭਾ ਰਹੇ ਹਾਂ, ਬੰਦਿਆਂ ਨੂੰ ਦਿੱਲੀ ਤੋਂ ਲੈ ਕੇ ਜਾਣਾ, ਛੱਡ ਕੇ ਜਾਣਾ।
ਇਹਨਾਂ ਦੋਨਾਂ ਦੀ ਆਹੀ ਜ਼ਿੰਮੇਵਾਰੀ
ਸਾਡੇ ਦੋਨਾਂ ਕੋਲੇ ਬਾਈ ਆਹੀ ਕੰਮ ਆ।
ਯਾਰ। ਠੰਡ ਠੰਡ ਬੜੀ ਮੰਨ ਰਹੇ ਨੇ ਬੰਦੇ, ਮੈਂ ਤਾਂ ਹੈਰਾਨ ਆ।
ਠੰਡ ਲੱਗ ਰਹੀ ਆ,
ਠੰਡ ਹੈ ਹੀ ਜਮਾ ਨਹੀਂ ਬਾਬੇ। ਆਜੋ ਆਜੋ ਚੱਲੀਏ। ਲੋ ਮਿੱਤਰੋ, ਕਹਿੰਦੇ ਲਾਲਾ ਲਾਲਾ ਹੋਈ ਪਈ ਆ, ਗੱਡ ਖਾਨਾ ਹੀ ਗੱਡ ਖਾਨਾ, ਕਿਆ ਬਾਤ ਹੈ।
ਹਜੇ ਤਾਂ ਘਟ ਗਿਆ, ਹਜੇ ਤਾਂ ਕੈਨੇਡਾ ਵਾਲੇ ਬੰਦ ਹੋ ਗਏ,
ਆ ਜੀ ਉੱਪਰ ਆਏ ਆ ਜਿੱਥੋਂ ਚੜ੍ਹਦੀਆਂ ਹੁੰਦੀਆਂ ਫਲਾਈਟਾਂ ਇੱਥੇ। ਮੈਂ ਕਿਹਾ ਅੱਜ ਸੁੰਨਾ ਇੰਨਾ, ਇੰਨੀ ਰੌਣਕ ਨਹੀਂ ਹੈਗੀ, ਗੱਲ ਕੀ ਹੈ? ਕੈਨੇਡਾ ਬੰਦ ਹੋ ਗਿਆ।
ਕੈਨੇਡਾ ਬੰਦ।
ਸਵਿਫਟਾਂ ਹੀ ਬੜੇ ਟਾਈਮ ਬਾਅਦ ਕਿਉਂ ਇੰਨੀਆਂ ਤਾਂ ਡਿਜ਼ਾਇਰਾਂ ਹੀ ਫਿਰਦੀਆਂ ਸਾਰੀਆਂ ਹੀ।
ਇਹੀ ਦੇਖਣੀ ਇੱਥੇ ਮਰੂਤੀ ਸੁਜ਼ੂਕੀ ਆ ਇੰਡੀਆ 'ਚ ਤਾਂ।
ਟੀ ਟੀ।
ਕ੍ਰੀਟਾ ਦੇਖਣੀ ਆ ਬਈ ਇੱਕ ਹੁਣ ਕ੍ਰੀਟਾ ਦੀ।
ਬੰਦੀ
ਲੈ ਮਿੱਤਰੋ, ਕਣਕ ਢਾਬੇ ਤੇ ਰੁਕੇ ਸੀ, ਕਣਕ ਢਾਬੇ ਤੇ ਯਾਰ ਖੰਘ ਲੱਗ ਗਈ ਇੰਡੀਆ ਆ ਕੇ। ਗੱਲ ਕੀ ਹੈ?
ਉਹ ਐ ਹਨਾ, ਜਿਹੜੀ ਅਸੀਂ ਅੱਗ ਉੱਗ ਲਾਈ ਹੋਈ ਆ ਹੁਣ ਉਹ ਅਸਰ ਕਰੂ ਤੁਹਾਡੇ ਤੇ।
ਹਾਂ ਹਾਂ ਠੀਕ ਆ।
ਠੰਡ ਜਿੱਥੇ ਹੈਗੀ ਆ ਇੱਥੇ
ਠੰਡ ਨਹੀਂ ਹੈਗੀ ਯਾਰ,
ਠੰਡ ਸਾਨੂੰ ਬਾਹਲੀ ਲੱਗਦੀ ਆ ਬਈ,
ਸਾਨੂੰ ਬਾਹਲੀ ਲੱਗ
ਠੰਡਾਂ ਮੈਂ ਇੰਨੇ ਪਤਲੇ ਪਾਏ ਹੋਏ, ਇਹਨਾਂ 'ਚ ਵੀ ਨਹੀਂ ਲੱਗ ਰਹੀ।
ਸਾਨੂੰ ਠੰਡ ਵੀਰੇ ਪੂਰੀ ਲੱਗਦੀ ਆ।
ਇਹ ਯਾਰ ਬੰਦੇ ਬਹੁਤ ਮੰਨ ਰਹੇ ਆ ਠੰਡ, ਚੱਕਰ ਪਤਾ ਨਹੀਂ ਕੀ ਆ।
ਸਾਨੂੰ ਤਾਂ ਵੀਰੇ ਠੰਡ ਆ।
ਜਦੋਂ ਤੈਨੂੰ ਜਦੋਂ ਠੰਡ ਲੱਗ ਗਈ ਨਾ, ਸਿਕੰਦਰ ਡਾਕਟਰ ਕੋਲ ਲੈ ਕੇ ਆਉਣਾ ਪਊ।
ਠੀਕ ਆ, ਚਲੋ ਵੀ ਆਜੋ ਵੱਧਦੇ ਆ ਅੱਗੇ ਨੂੰ। ਚਾਹ ਪੀਣੀ ਰੁਕੇ ਇੱਥੇ, ਖਾਵਾਂ ਪੀਵਾਂਗੇ ਅੱਗੇ ਰੋਟੀ। ਤੇ ਆ ਨੇ ਮਨੀ ਸਿੱਧੂ ਸਪੇਨ ਵਾਲਿਆਂ ਦੇ ਡੈਡੀ ਜੀ। ਚਾਚਾ ਜੀ ਮਾੜਾ ਦਾ ਨੰਬਰ ਬੋਲ ਦਿਓ, ਕਈ ਵਾਰ ਕਿਸੇ ਨੇ ਟੈਕਸੀ ਟੁਕਸੀ ਕਰਾਉਣੀ ਹੋਵੇ।
ਅਠਾਨਵੇਂ ਪੰਜ ਸਤਵੰਜਾ ਪੱਚੀ ਇੱਕ ਛਿਹੱਤਰ।
ਹਾਂ, ਰਾਏਕੋਟ ਏਰੀਏ 'ਚ ਜਾਂ ਲੁਧਿਆਣੇ ਏਰੀਏ 'ਚ ਕਿਸੇ ਨੇ ਵੀ ਦਿੱਲੀ ਆਉਣਾ ਹੋਵੇ, ਅੰਮ੍ਰਿਤਸਰ ਜਾਣਾ ਹੋਵੇ ਤਾਂ ਚਾਚੇ ਨਾਲ ਕਰ ਸਕਦਾ ਸੰਪਰਕ। ਗੱਡੀ ਆਪਣੇ ਕੋਲ ਦੋ ਤਿੰਨ ਹੈਗੀਆਂ ਨੇ, ਟਰੈਵਲਰ ਵੀ ਹੈਗੀ ਆ ਨਾ ਅੱਜ।
ਹੂੰ।
ਚਲੋ ਠੀਕ ਆ, ਮਿਲਦੇ ਆ ਅੱਗੇ ਆ ਕੇ। ਲੈ ਵੀ ਮਿੱਤਰੋ, ਹਾਰਨ ਵੀ ਵੱਜਣੇ ਸਟਾਰਟ ਹੋ ਗਏ ਤੇ ਹਵੇਲੀ ਰੁਕੇ ਇੱਥੇ, ਖਾਦੇ ਚਾਹ ਨਾਲ ਪਰੌਂਠੇ। ਹੁਣ ਇੰਡੀਆ ਹੀ ਚੱਲਣਾ, ਸਵੇਰੇ ਚਾਹ ਨਾਲ ਪਰੌਂਠੇ, ਕਦੇ ਸਾਗ, ਧੁੰਨੀਆਂ ਹਰੀਆਂ ਕਰਕੇ ਜਾਣੀਆਂ ਨੇ।
ਤੇ ਮੇਰੀ ਗੱਲ ਸੁਣ, ਲੀਵਰ ਨੂੰ ਥੋੜਾ ਤਕੜਾ ਕਰ ਲੈ ਹੁਣ, ਇੱਥੇ ਦਾ ਤੇਲ ਇਹੀ ਕੁਛ ਚੱਲਣਾ,
ਰੇਹੜੀਆਂ ਵਾਲਾ ਫੂਡ ਹੀ ਖਾਣ ਆਏ ਆ, ਉਹੀ ਉਹੀ ਮਿਸ ਕਰ ਰਹੇ ਸੀ ਅਸੀਂ।
ਰੇਹੜੀ ਵਾਲਾ ਫਾਸਟ ਫੂਡ ਹੀ ਚੱਲਿਆ ਰੇ।
ਤੇ ਹੁਣ ਚੱਲੇ ਆ ਪਿੰਡ ਨੂੰ, ਪਿੰਡ ਰਹਿ ਗਿਆ ਇੱਥੋਂ ਸਾਡਾ ਸੌ ਕਿਲੋਮੀਟਰ। ਤੇ ਵੱਧਦੇ ਆ, ਮਿੰਦੀ ਅੰਦਰ ਨੇ। ਮਿੰਦੀ ਜੀ ਪਰੌਂਠੇ ਨਹੀਂ ਖਾਂਦੇ ਹੈਗੇ। ਮਿੰਦੀ ਚੱਕਰ ਕੀ ਆ ਯਾਰ? ਡਾਈਟ ਤੇ ਆ।
ਇਹ ਕਹਿੰਦਾ ਥੋੜੀ ਢਿੱਡ 'ਚ ਘਬਰਾਹਟ ਹੋ ਰਹੀ ਆ, ਤਾਂ ਨਹੀਂ ਖਾਧੇ ਇਹਨੇ।
ਤੇ ਪੰਜਾਬ ਆਪਾਂ ਵੜ ਗਏ, ਖਨੌਰੀ ਲੰਘਿਆ, ਇਹ ਆਪਾਂ ਖੜੇ ਆ ਪਾਤੜਾਂ। ਪੰਜਾਬ ਕਾਫੀ ਟਾਈਮ ਬਾਅਦ ਦੇਖ ਕੇ ਨਾ ਹੀ ਜਾ ਹੋ ਰਿਹਾ।
ਆਹ ਵਲੌਗ ਫਿਰ ਆਪਣਾ ਇੱਥੇ ਹੀ ਬੰਦ ਆ।
ਹਾਂ, ਬਲੌਗ ਇੱਥੇ ਹੀ ਐਂਡ ਕਰਨ ਲੱਗਿਆ, ਇਦੋਂ ਇੱਥੋਂ ਹੀ ਸਟਾਰਟ ਕਰ ਲੈਣਾ, ਕਿਉਂਕਿ ਹਜੇ ਇੰਡੀਆ ਪਿੰਡ ਪਹੁੰਚ ਜਾਣਾ ਅਸੀਂ ਦਸ ਗਿਆਰਾਂ ਵਜੇ, ਤਾਂ ਕਰਕੇ ਫਿਰ ਅਗਲਾ ਬਲੌਗ ਬਣਾਵਾਂਗੇ ਉੱਥੇ, ਇਹਨਾਂ ਨੇ ਸਾਰਿਆਂ ਨੂੰ ਮਿਲਾਂ ਮੁਲਾਂਗੇ, ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ।
ਹਾਂ, ਆ ਵੱਡਾ ਵਾਲਾ ਹੋ ਜਾਣਾ।
ਆਹ ਬਲੌਗ ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ, ਭਾਗ ਦੂਜਾ ਦੇਖ ਲਿਓ ਵੀ ਹੈ। ਓਕੇ।